ਹਲਕੇ ਕੁੱਤੇ ਨੇ ਕੱਟਿਆ ਹੈ।
प्रशासन से यही मांग करते हैं कि कुत्तों को जल्दी से जल्दी उठा लिया जाए।
क्या चाहते ਤਰੀਕੇ ਦਾ ਮਾਹੌਲ ਬਣਿਆ ਹੈ, ਡਰ ਦਾ ਮਾਹੌਲ ਹੈ?
ਡਰ ਦਾ ਮਾਹੌਲ ਹੈ।
ਕੋਈ ਘਰੋਂ ਨਿਕਲਦਾ ਨਹੀਂ?
ਹਾਂਜੀ, ਮੈਂ ਜੋਬ ਲਈ ਆ ਰਹੀ ਸੀ, ਘਰੋਂ ਨਿਕਲ ਰਹੀ ਸੀ, ਮੈਨੂੰ ਕੁੱਤੇ ਨੇ ਕੱਟਤਾ ਰਾਸਤੇ 'ਚ।
ਫਰੰਟ ਤੋਂ ਇਹ ਕੁੱਤੇ ਨੇ ਜਿਹੜਾ ਵੱਢੇ ਨੂੰ ਫਰੰਟ ਤੋਂ ਵੱਢਿਆ ਤਾਂ ਜਾ ਕੇ ਉਹਦਾ ਇਹ ਹੈ ਕਿ ਸ਼ੁਕਰ ਇਹ ਹੈ ਕਿ ਅੱਖ ਬਚ ਗਈ ਹੈ ਔਰ
सवेरे आवारा कुत्तों ने बच्चे को काट दिया, कुत्ता पड़ गया इसके ऊपर, उसने सार, सारे ज- जबड़ा तोड़ दिए।
ਅੱਛਾ, ਫਿਰ
ਹਾਂਜੀ, ਪੈਂਤੀ ਚਾਲੀ ਲੋਕਾਂ ਨੂੰ ਵੱਢ।
ਇਹ ਤਸਵੀਰ Ludhiana ਦੇ ਗਾਂਧੀ ਕਲੋਨੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਅਵਾਰਾ ਕੁੱਤਿਆਂ ਦਾ ਕਹਿਰ ਵੇਖਣ ਨੂੰ ਮਿਲਿਆ। ਕੁੱਤਿਆਂ ਨੇ ਸੱਤ ਤੋਂ ਅੱਠ ਵਿਅਕਤੀਆਂ ਨੂੰ ਜ਼ਖਮੀ ਕੀਤਾ ਹੈ। ਹੁਣ ਕੁੱਤੇ ਦੇ ਵੱਢਣ ਦੇ ਨਾਲ ਇੱਕ ਬੱਚੇ ਦੀ ਹਾਲਤ ਨਾਜ਼ੁਕ ਹੋ ਗਈ ਹੈ। ਬੱਚੇ ਨੂੰ ਜ਼ਖਮੀ ਹਾਲਤ 'ਚ ਹਸ- ਹਸਪਤਾਲ ਲਿਆਂਦਾ ਗਿਆ ਹੈ। ਦੱਸਦੇ ਕਿ ਬੱਚੇ ਦੇ ਮਾਪੇ ਨੇ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਅਵਾਰਾ ਕੁੱਤਿਆਂ ਨੂੰ ਲੈ ਕੇ ਪ੍ਰਸ਼ਾਸਨ ਕੋਈ ਸਖਤ ਕਾਰਵਾਈ ਕਰੇ। ਕਿਸ ਕਦਰ ਮਾਪੇ ਰੋ ਰਹੇ ਨੇ, ਬੱਚੇ ਦੇ ਹਾਲਾਤ ਕੀ ਕਰ ਦਿੱਤੇ ਨੇ ਇਹਨਾਂ ਕੁੱਤਿਆਂ ਨੇ, ਇਹ ਤੁਸੀਂ ਇਹਨਾਂ ਤਸਵੀਰਾਂ 'ਚ ਵੇਖ ਸਕਦੇ ਹੋ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਕੀ ਨਾਮ ਹੈ ਮੈਮ ਤੁਹਾਡਾ?
ਅਮਨਪ੍ਰੀਤ ਕੌਰ।
ਕਿੱਥੇ ਰਹਿੰਦੇ ਹੋ?
Model gram Gandhi colony.
ਅੱਛਾ, ਕੀ ਹੋਇਆ ਤੁਹਾਡੇ ਨਾਲ?
ਹਲਕੇ ਕੁੱਤੇ ਨੇ ਕੱਟਿਆ ਹੈ।
ਠੀਕ ਹੈ, ਤੇ ਕਿੰਨੇ ਕੁ ਕੁੱਤੇ ਉੱਥੇ ਹੋਰ ਹੈਗੇ ਨੇ ਜਿਹੜੇ ਇੱਦਾਂ ਮਤਲਬ ਕਿ ਹੋਰਾਂ ਨੂੰ ਵੀ ਵੱਢਿਆ ਵਾ?
ਹਾਂਜੀ, ਪੈਂਤੀ ਚਾਲੀ ਲੋਕਾਂ ਨੂੰ ਵੱਢ ਚੁੱਕੇ।
ਕਿੰਨੇ ਕੁ ਵਜੇ ਦੇ ਅੱਜ ਸੇ?
ਅੱਜ ਅੱਜ ਵੱਢਿਆ ਸਵੇਰੇ?
ਅੱਜ ਸਵੇਰੇ ਸਵੇਰੇ।
ਠੀਕ ਹੈ, ਤੇ ਤੇ ਹੋਰ ਵੀ ਅ, ਇਲਾਕੇ ਦੇ ਵਿੱਚ ਕਿ ਮਤਲਬ ਕਿ ਕਿਸ ਤਰੀਕੇ ਦਾ ਮਾਹੌਲ ਬਣਿਆ ਹੈ? ਡਰ ਦਾ ਮਾਹੌਲ ਹੈ?
ਡਰ ਦਾ ਮਾਹੌਲ ਹੈ।
ਤੁਸੀਂ
ਕੋਈ ਘਰੋਂ ਨਿਕਲਦਾ ਨਹੀਂ?
ਹਾਂਜੀ, ਮੈਂ ਜੋਬ ਲਈ ਆ ਰਹੀ ਸੀ, ਘਰੋਂ ਨਿਕਲ ਰਹੀ ਸੀ, ਮੈਨੂੰ ਕੁੱਤੇ ਨੇ ਕੱਟਤਾ ਰਾਸਤੇ 'ਚ।
ਠੀਕ ਹੈ ਜੀ, ਤੇ ਹੁਣ ਡਰ ਲੱਗ ਰਿਹਾ ਵਾ ਘਰੋਂ ਨਿਕਲਣ ਲੱਗੇ ਵੀ?
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਆ ਪ੍ਰਸ਼ਾਸਨ ਅੱਗੇ ਕਿ ਕੁੱਤੇ ਨੂੰ ਫੜਿਆ ਜਾਵੇ?
ਕਿ ਅਵਾਰਾ ਕੁੱਤਿਆਂ ਨੂੰ ਫੜਿਆ ਜਾਵੇ ਸਾਰਿਆਂ।
आपका कहाँ के रहने वाले हैं और यहाँ कहाँ रहते हैं?
देशराज को प्रति। उत्तराखंड, यहाँ गांधी कॉलोनी रहते थे।
जी, क्या हुआ है आपके साथ?
इस सवेरे आवारा कुत्तों ने बच्चे को काट दिया।
ठीक है, क्या करने गया था बच्चा, कहाँ गया था?
बच्चा मेरे ख्याल से दही लेने गया था दुकान में।
अच्छा, तो क्या हुआ?
हाँ जी। फिर कुत्ता पड़ गया इसके ऊपर, उसने सार, सारे ज- जबड़ा तोड़ दिए जी।
अच्छा, फिर? अच्छा, तो अभी मैं इलाके में किसी और को भी काटा है क्या?
अ, छः सात आदमियों को काट दिया जी।
अच्छा, तो अभी कि, मतलब कि इलाके में किस तरीके का माहौल है कुत्तों को लेकर, दहशत?
दहशत ही है बहुत ज़्यादा जी।
अच्छा, तो क्या मांग करते हैं आप, क्या चाहते हैं?
तो प्रशासन से यही मांग करते हैं कि कुत्तों को जल्दी से जल्दी उठा लिया जाए।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਵਰਿੰਦਰ ਸ਼ਰਮਾ ਹੈ।
ਤੇ ਕਿੱਥੇ ਰਹਿਣ ਵਾਲੇ ਹੋ ਔਰ ਇੱਥੇ ਕਿੱਥੇ ਰਹਿੰਦੇ?
ਮੈਂ ਨਾਲ ਹੀ ਮੇਰਾ ਕਜ਼ਨ ਦਾ ਬੇਟਾ ਹੈ।
ਅੱਛਾ।
ਤੇ ਸਵੇਰੇ ਜਿਸ ਤਰ੍ਹਾਂ ਇਹ ਤਾਂ ਡਿਊਟੀ ਸੀਗਾ, ਇਹਦੀ ਕਜ਼ਨ ਦੀ ਵਾਈਫ ਦਾ ਫੋਨ ਆ ਗਿਆ ਇੱਕਦਮ ਕਿ ਵੀ ਕੁੱਤਾ ਇਹ ਦੁੱਧ ਲੈਣ ਜਾ ਰਿਹਾ ਸੀਗਾ ਤੇ ਪਿੱਛ ਇਹਦੇ ਫਰੰਟ ਤੋਂ ਕੁੱਤਾ ਆਇਆ ਇੱਕਦਮ ਤੇ ਉਸ 'ਤੇ ਹੁਣ ਉਹਦੇ ਦਾ ਬਿਲਕੁਲ ਅਟੈਕ ਕੀਤਾ ਉਹਨੇ।
ਅੱਛਾ, ਠੀਕ ਹੈ।
ਉਹ ਬੜਾ ਚੀਕੇ ਮਾਰੇ, ਸਾਰੇ ਮੁਹੱਲੇ ਇਕੱਠੇ ਹੋ ਗਏ। ਉਸ ਤੋਂ ਬਾਅਦ ਦੋ ਤਿੰਨ ਪਹਿਲੇ ਇੱਕ ਲੇਡੀਜ਼ ਹੈ ਮਿਸਟਰ ਚੌਧਰੀ, ਉਹਨਾਂ ਦੀ ਵਾਈਫ ਨੂੰ ਕੱਟਿਆ।
ਹੂੰ।
ਉਹਦੇ ਬਾਅਦ ਪੰਜ ਛੇ ਬੰਦੇ ਹੋਰ ਕੱਟ ਕੇ ਇਹ ਫਰੰਟ ਤੋਂ ਇਹ ਕੁੱਤੇ ਨੇ ਜਿਹੜੇ ਵੱਢੇ ਨੂੰ ਫਰੰਟ ਤੋਂ ਵੱਢਿਆ ਤਾਂ ਜਾ ਕੇ ਉਹਦਾ ਇਹ ਹੈ ਕਿ ਸ਼ੁਕਰ ਇਹ ਹੈ ਕਿ ਅੱਖ ਬਚ ਗਈ ਹੈ ਔਰ ਅੰਦਰ ਤਾਂ ਬੜਾ ਡੀਪ ਤੁਸੀਂ ਦੇਖ ਲਿਆ ਹੋਣਾ ਕਿ ਕਿੱਦਾਂ ਬੜਾ ਉਹ ਇਹਦੇ ਉਹ ਗਿਆ ਹੋਇਆ।
ਕਿੱਥੇ ਵੱਢਿਆ, ਕਿੱਥੇ ਗਲ ਪੂਰਾ?
ਗਾ- ਗਲ 'ਚ ਵੱਢੇ ਇਹਦਾ, ਗਲ 'ਚ ਵੱਢੇ, ਬਿਲਕੁਲ ਹੀ ਨਿਚੋੜ ਲਿਆ ਉਹਨੇ, ਉਹ ਦੰਦ ਵੀ ਅੰਦਰ ਤੱਕ ਉਹਦਾ ਟੀਥ ਉਹ 'ਚ ਹੋ ਗਿਆ।
ਅੱਛਾ ਜੀ।
ਤੇ ਕਾਫੀ ਉੱਥੇ ਬ- ਪੂਰੇ ਮਹੱਲੇ 'ਚ ਆਵਾਰਾ ਕੁੱਤੇ ਦੀ ਪੂਰੀ ਦਹਿਸ਼ਤ ਹੋਈ ਪਈ ਹੈ ਪੂਰੀ ਲੋਕਾਂ ਤੋਂ ਇਹ ਹੈ ਕਿ ਬਾਹਰ ਨਿਕਲਣਾ ਹੀ ਬੜਾ ਔਖਾ ਹੋਇਆ ਪਿਆ।
ਠੀਕ ਹੈ ਜੀ। ਕੀ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ?
ਤੇ ਪ੍ਰਸ਼ਾਸਨ ਇਹੀ ਮੰਗ ਹੈ ਕਿ ਇਹਦੇ ਵਾਸਤੇ ਕੋਈ ਸੋਚਿਆ ਜਾਏ ਔਰ ਇਹ ਤਾਂ ਕਿ ਛੋਟੇ ਛੋਟੇ ਬੱਚੇ ਹੈ, ਬਾਹਰ ਹੈ, ਉਹ ਨਿਕਲਦੇ ਹੀ ਹੈ ਬਾਹਰ, ਤੇ ਇਹਨਾਂ ਦਾ ਕੋਈ ਆਪਣਾ ਕਾਰਵਾਈ ਕੀਤੀ ਜਾਏ ਔਰ ਜੋ ਵੀ ਪ੍ਰਸ਼ਾਸਨ ਨੂੰ ਅ, ਮਨਜ਼ੂਰ ਹੋਏਗਾ ਉਹ।
ਹੋਰ ਕਿੰਨੇ ਕੁ ਜਾਣੇ ਜ਼ਖਮੀ ਨੇ ਜੀ ਇਸ 'ਚ?
ਅਭੀ ਸੱਤ ਅੱਠ ਬੰਦੇ ਜ਼ਖਮੀ ਹੈ।
ਸੱਤ ਅੱਠ ਜਾਣੇ ਹੋਰ ਲੇਡੀਜ਼ ਵੀ ਨੇ ਜ਼ਖਮੀ?
ਸੱਤ, ਹਾਂਜੀ ਹਾਂਜੀ। ਲੇਡੀਜ਼ ਵੀ, ਇੱਕ ਲੇਡੀਜ਼ ਤਾਂ ਬਿਲਕੁਲ ਬੈ ਬੈਕ ਤੋਂ ਉਹ ਪਿੱਛੋਂ ਉਹਨੇ ਉਹ ਕੀਤਾ ਤਾਂ ਉਹਨਾਂ ਦੇ, ਹਾਂ, ਜੋ ਮਿਸਿਸ ਚੌ ਅ, ਚੌਧਰੀ ਹੈ, ਉੱਥੇ ਮੋਲੇ, ਸਾਡੇ ਮੋਲੇ ਗਾਂਧੀ ਕਲੋਨੀ।
ਅਟੈਕ।
ਅੱਛਾ ਜੀ।
ਠੀਕ ਹੈ ਜੀ।
ਉਹ ਉੱਥੇ ਜਾ ਕੇ ਉਹਨਾਂ ਦਾ ਕਾਫੀ ਉਹ ਵੱਡੇ।
ਠੀਕ।